ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਗੱਲ ਕਰਾਂਗੇ ਖਾਣਾ ਸਵਾਦ ਤੇ ਸੌਖੇ ਤਰੀਕੇ ਨਾਲ ਬਣਾਉਣ ਦਾ। ਅੱਜ ਆਪਾਂ ਬਣਾਵਾਂਗੇ ਸਮੋਸੇ। ਮਤਲਬ ਦੇਖਣ ਦੇ ਵਿੱਚ ਬਹੁਤ ਡਿਫਿਕਲਟ ਲੱਗਦੇ ਨੇ, ਪਰ ਤਿੰਨ ਚਾਰ ਚੀਜ਼ਾਂ ਦਾ ਜੇ ਧਿਆਨ ਰੱਖੀਏ ਤਾਂ ਅਣਜਾਣ ਤੋਂ ਅਣਜਾਣ ਬੰਦਾ ਵੀ ਸਮੋਸੇ ਜਿਹੜਾ ਉਹ ਲਾਜਵਾਬ ਸਮੋਸੇ ਤਿਆਰ ਕਰ ਸਕਦਾ। ਅੱਜ ਆਪਾਂ ਆਟੇ ਤੋਂ ਸਮੋਸੇ ਬਣਾਵਾਂਗੇ ਜਿਹੜੇ ਰਿਲੇਟਿਵਲੀ ਹੈਲਦੀ ਵੀ ਨੇ, ਔਰ ਆਪਾਂ ਤਲਣ ਦੇ ਇਲਾਵਾ ਇਸ ਤਰ੍ਹਾਂ ਦੀ ਵੀ ਟੈਕਨੀਕ ਦੇਖਾਂਗੇ ਕਿ ਬਿਨਾਂ ਤਲੇ ਜਿਹੜਾ ਸਮੋਸਾ ਉਹ ਕਿਵੇਂ ਬਣਾਇਆ ਜਾ ਸਕਦਾ। ਤੋ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਆਲੂ, ਇੱਕ ਕਿਲੋ ਆਲੂ ਲਵਾਂਗੇ ਆਪਾਂ। ਨਾਪ ਤੋਲ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਅੰਦਾਜ਼ੇ ਜਿਹੜੇ ਨੇ ਅੰਦਾਜ਼ੇ ਹੀ ਹੁੰਦੇ ਨੇ, ਚਾਹੇ ਕੋਈ ਕਿੰਨਾ ਵੀ ਪਰਫੈਕਟ ਕੁੱਕ ਕਿਉਂ ਨਾ ਹੋਵੇ, ਕਦੀ ਨਾ ਕਦੀ ਆਪਾਂ ਇਹ ਜ਼ਰੂਰ ਕਹਿੰਦੇ ਹਾਂ ਕਿ ਯਾਰ ਉਸ ਦਿਨ ਬਹੁਤ ਸਵਾਦ ਸੀ, ਅੱਜ ਸਵਾਦ ਨਹੀਂ ਬਣਿਆ। ਤੋ ਆਪਣੇ ਕੋਲ ਰਸੋਈ ਦੇ ਵਿੱਚ ਇੰਨਾ ਸਾਰਾ ਸਮਾਨ ਆਪਾਂ ਖਰੀਦਦੇ ਹਾਂ, ਤੇ ਜੇ ਆਪਾਂ ਇੱਕ ਕੰਡਾ ਇਹ ਵਾਲਾ ਅੱਜ ਕੱਲ੍ਹ ਪੰਜ ਸੱਤ ਸੌ ਚ ਮਿਲ ਜਾਂਦਾ ਹੈ Amazon ਦੇ ਉੱਤੇ, ਤੇ ਇੱਕ ਟੈਂਪਰੇਚਰ ਨਾਪਣ ਵਾਲਾ ਇਹ ਪੁਰਜਾ ਖਰੀਦ ਲਈਏ ਤਾਂ ਕੋਈ ਵੀ ਬੰਦਾ ਹਰ ਵਾਰੀ ਓਨਾ ਹੀ ਸ਼ਾਨਦਾਰ ਖਾਣਾ ਜਿਹੜਾ ਉਹ ਬਣਾ ਸਕਦਾ। ਤੇ ਇਹਦੇ ਵਿੱਚ ਆਪਾਂ ਆਲੂ ਨੂੰ ਪਾ ਕੇ ਇਹਨੂੰ ਚੜਾ ਦਾਂਗੇ ਗੈਸ ਦੇ ਉੱਪਰ। ਜਦ ਤੱਕ ਆਲੂ ਉਬਲਦੇ ਨੇ ਉਦੋਂ ਤੱਕ ਆਪਾਂ ਲਵਾਂਗੇ ਪਰਾਤ ਔਰ ਇਹਦੇ ਵਿੱਚ ਲਵਾਂਗੇ ਦੋ ਕੱਪ ਆਟਾ। ਤਿੰਨ ਸੌ ਗ੍ਰਾਮ ਆਪਣਾ ਜਿਹੜਾ ਹੋ ਗਿਆ ਆਟਾ। ਤੇ ਨਮਕ ਦਾ ਸਵਾਦ ਅਨੁਸਾਰ ਆਪਾਂ ਕਹਿ ਦਿੰਨੇ ਆ, ਪਰ ਨਮਕ ਦਾ ਫਾਰਮੂਲਾ ਹੁੰਦਾ ਡੇਢ ਤੋਂ ਦੋ ਪਰਸੈਂਟ। ਦੋ ਪਰਸੈਂਟ ਮਤਲਬ ਛੇ ਗ੍ਰਾਮ। ਆਮ ਜਿਹੜਾ ਘਰ ਵਾਲਾ ਚਮਚ ਹੈ ਜਿਹਨੂੰ ਆਪਾਂ ਟੀਸਪੂਨ ਕਹਿੰਦੇ ਆ, ਇਹ ਪੰਜ ਤੋਂ ਛੇ ਗ੍ਰਾਮ ਹੀ ਇਹਦੇ 'ਚ ਵਜ਼ਨ ਆਉਂਦਾ। ਤੋ ਇੱਕ ਟੀਸਪੂਨ ਇਹਦੇ ਵਿੱਚ ਆਪਾਂ ਲੈਵਲ ਜਿਹੜਾ ਉਹ ਪਾ ਦਾਂਗੇ ਨਮਕ ਦਾ। ਇੱਕ ਚਮਚ ਆਪਾਂ ਲਵਾਂਗੇ ਅਜਵਾਇਣ, ਇਹਨੂੰ ਹੱਥ ਦੇ ਉੱਤੇ ਲੈ ਕੇ ਔਰ ਇਹਨੂੰ ਮਸਲ ਕੇ ਇਹਦੇ ਵਿੱਚ ਪਾਵਾਂਗੇ। ਤੋ ਜਿਵੇਂ ਪਿਛਲੇ ਤਿੰਨ ਚਾਰ ਵੀਡੀਓਜ਼ ਤੋਂ ਆਪਾਂ ਗੱਲ ਕਰ ਰਹੇ ਹਾਂ ਕਿ ਆਟੇ ਦਾ ਜਿਹੜਾ ਟੈਕਸਚਰ ਹੈ, ਜਿੰਨਾ ਪਾਣੀ ਜ਼ਿਆਦਾ ਪਾਈ ਜਾਂਦੇ ਆ ਓਨਾ ਇਹਦੇ ਵਿੱਚ ਗਲੂਟੀਨ ਜਿਹੜਾ ਉਹ ਜ਼ਿਆਦਾ ਫਾਰਮ ਹੋਈ ਜਾਂਦਾ। ਗਲੂਟਿਨਿਨ ਤੇ ਗਲਾਈਡਿਨ ਦੋ ਜਿਹੜੀਆਂ ਪ੍ਰੋਟੀਨਸ ਨੇ, ਜਿਵੇਂ ਮੈਂ ਪਹਿਲਾਂ ਦੱਸਿਆ ਸੀ, ਇੱਕ ਤਰ੍ਹਾਂ ਦੇ ਬਰੀਕ ਬਰੀਕ ਧਾਗੇ ਨੇ। ਜਿੰਨਾ ਅਸੀਂ ਪਾਣੀ ਪਾਈ ਜਾਂਦੇ ਆ ਓਨਾ ਇਹਨਾਂ ਦੀ ਲਚਕ ਵਧੀ ਜਾਂਦੀ ਹੈ, ਤੇ ਦੂਸਰਾ ਜਿੰਨਾ ਇਹਨੂੰ ਮਲੀ ਜਾਂਦੇ ਆ ਓਨੀ ਇਹਦੀ ਲਚਕ ਜਿਹੜੀ ਆ ਉਹ ਵਧੀ ਜਾਂਦੀ ਹੈ। ਤੇ ਜਿਵੇਂ ਮੈਦਾ ਆਪਾਂ ਦੇਖਦੇ ਆ ਜਦੋਂ ਨਾਨ ਖਾਂਦੇ ਆ ਜਾਂ ਕੋਈ ਮੈਦੇ ਦੀ ਇਸ ਤਰ੍ਹਾਂ ਚੀਜ਼, ਉਹ ਬੜੀ ਇਹ ਲਚਕਦਾਰ ਹੁੰਦੀ ਹੈ, ਚੀੜੀ ਜਿਹੀ ਹੁੰਦੀ ਹੈ, ਉਹਨੂੰ ਖਾਓ ਚਬਾਉਣਾ ਪੈਂਦਾ, ਬਹੁਤ ਜ਼ਿਆਦਾ ਚੂਈ ਹੁੰਦੀ ਹੈ। ਸਮੋਸੇ ਨੂੰ ਆਪਾਂ ਬਣਾਉਣਾ ਖਸਤਾ। ਤੋ ਇਹ ਪਹਿਲਾਂ ਜਿਹੜੇ ਡਰਾਈ ਇਨਗਰੀਡੀਐਂਟਸ ਹੈ ਇਹਨਾਂ ਨੂੰ ਆਪਾਂ ਹੱਥ ਨਾਲ ਰਲਾ ਲਾਂਗੇ ਸਾਰੇ, ਔਰ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮੋਇਨ ਜਿਹਨੂੰ ਕਹਿੰਦੇ ਆ। ਮੋਇਨ ਦਾ ਕੰਮ ਕੀ ਹੈ ਕਿ ਸਾਰੇ ਜਿਹੜੇ ਇਹਦੇ ਕਣ ਨੇ ਉਹਨਾਂ ਦੇ ਉੱਤੇ ਲੱਗ ਜਾਵੇ ਤਾਂ ਕਿ ਆਪਸ ਦੇ ਵਿੱਚ ਚਿਪਕੇ ਨਾ, ਔਰ ਜਦੋਂ ਤੁਸੀਂ ਇਹਨੂੰ ਬਾਈਟ ਕਰੋ ਤਾਂ ਉਹ ਖਸਤਾਪਨ ਉਹਦੇ ਚ ਆਵੇ। ਮੋਇਨ ਤੁਹਾਡੀ ਤੇਲ ਦੀ ਵੀ ਹੋ ਸਕਦੀ ਹੈ ਤੇ ਮੋਇਨ ਤੁਹਾਡੀ ਦੇਸੀ ਘਿਓ ਦੀ ਵੀ ਹੋ ਸਕਦੀ ਹੈ। ਤੇਲ ਦੇ ਨਾਲ ਇਹ ਕ੍ਰਿਸਪ ਬਣੂਗਾ, ਸਖਤ ਬਣੂਗਾ, ਭੁਰਭੁਰਾ ਬਣੂਗਾ, ਲੇਕਿਨ ਦੇਸੀ ਘਿਓ ਦੇ ਨਾਲ ਇਹ ਬਣੂਗਾ ਖਸਤਾ। ਤਾਂ ਮੋਇਨ ਕਿੰਨੀ ਪਾਣੀ ਚਾਹੀਦੀ ਹੈ? ਦਸ ਪਰਸੈਂਟ, ਤੀਹ ਤੋਂ ਚਾਲੀ ਗ੍ਰਾਮ ਆਪਾਂ ਇਹਦੇ ਵਿੱਚ ਮੋਇਨ ਪਾਵਾਂਗੇ। ਉਹਨੂੰ ਵੀ ਸਹੀ ਤੋਲਣ ਦਾ ਤਰੀਕਾ ਤਾਂ ਹੈਗਾ ਕੰਡਾ, ਪਰ ਜੇ ਤੁਸੀਂ ਚਮਚਿਆਂ ਦੇ ਹਿਸਾਬ ਨਾਲ ਜਾਣਾ ਤੇ ਜਿਹੜਾ ਟੇਬਲ ਸਪੂਨ ਹੈ ਇਹਦੇ ਚ ਕਰੀਬਨ ਦਸ ਗ੍ਰਾਮ ਤੁਹਾਡਾ ਇੱਕ ਵਾਰੀ ਦੇ ਵਿੱਚ ਆਉਂਦਾ, ਤਾਂ ਤਿੰਨ ਤੋਂ ਚਾਰ ਜਿਹੜੇ ਨੇ ਆਪਣੇ ਚਮਚ ਨੇ ਉਹ ਆਪਾਂ ਮੋਇਨ ਦੇ ਇਹਦੇ ਵਿੱਚ ਪਾਵਾਂਗੇ। ਚਾਰ। ਇਹ ਜੰਮਿਆ ਹੋਇਆ ਨਹੀਂ ਹੋਣਾ ਚਾਹੀਦਾ, ਮਾਸਾ ਵੱਧ ਹੋ ਜਾਏਗਾ ਤਾਂ ਇਹਦਾ ਕੋਈ ਨੁਕਸਾਨ ਨਹੀਂ ਹੈ। ਔਰ ਇਹਨੂੰ ਅਸੀਂ ਚੰਗੀ ਤਰ੍ਹਾਂ ਕਣ ਕਣ ਦੇ ਉੱਤੇ ਇਹਨੂੰ ਰਲਾ ਦੇਣਾ ਇਸ ਤਰ੍ਹਾਂ ਮਸਲ ਮਸਲ ਕੇ, ਬਹੁਤ ਜ਼ਰੂਰੀ ਹੈ। ਪਾਣੀ ਪਹਿਲਾਂ ਨਹੀਂ ਪਾਣਾ, ਪਹਿਲਾਂ ਪਾਣੀ ਪਾਵਾਂਗੇ ਤਾਂ ਗਲੂਟੀਨ ਦੀ ਫਾਰਮੇਸ਼ਨ ਹੋ ਜੂਗੀ ਤੇ ਇਹ ਜਿਹੜਾ ਇਹਦੀ ਲਚਕ ਵੱਧ ਜੂਗੀ। ਇਹਦੇ 'ਚ ਆਪਾਂ ਪਹਿਲਾਂ ਜਿਹੜਾ ਹੈ ਉਹ ਪਾਣਾ ਹੈ ਘਿਓ। ਤਾਂ ਹੁਣ ਘਿਓ ਇਹਦੇ ਵਿੱਚ ਚੰਗੀ ਤਰ੍ਹਾਂ ਰਲ ਗਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਤਾਂ ਪਾਣੀ ਕਿੰਨਾ ਪਾਣਾ ਹੈ? ਜਿੰਨਾ ਆਟਾ ਉਹਦੇ ਤੋਂ ਅੱਧਾ ਪਾਣੀ। ਤੋ ਇਹ ਵੀ ਕੱਪ ਦੇ ਨਾਲ ਆਪਾਂ ਮੇਜਰ ਕਰ ਸਕਦੇ ਹਾਂ, ਪੌਣਾ ਕੱਪ, ਲੇਕਿਨ ਸਹੀ ਤਰੀਕਾ ਤਾਂ ਇਹ ਹੈ ਕਿ ਵੀ ਆਪਾਂ ਇਹਦਾ ਵਜ਼ਨ ਕਰ ਲਈਏ। ਪਾਣੀ ਜੇ ਆਪਾਂ ਠੰਡਾ ਪਾਈਏ ਤਾਂ ਉਹ ਬਹੁਤ ਵਧੀਆ, ਉਹਦੇ ਨਾਲ ਤੁਹਾਡਾ ਜਿਹੜਾ ਗਲੂਟੀਨ ਫਾਰਮੇਸ਼ਨ ਹੈ ਉਹ ਘੱਟ ਹੋਏਗਾ। ਤਾਂ ਡੇਢ ਸੌ ਗ੍ਰਾਮ ਪਾਣੀ ਆਪਾਂ ਇਹਦੇ ਵਿੱਚ ਪਾਵਾਂਗੇ। ਔਰ ਇੱਥੇ ਇਸ ਚੀਜ਼ ਦਾ ਧਿਆਨ ਰੱਖਣਾ ਕਿ ਇਹਨੂੰ ਬਹੁਤਾ ਮਸਲਣਾ ਨਹੀਂ, ਕਿਉਂਕਿ ਜਿੰਨਾ ਆਪਾਂ ਇਹਨੂੰ ਮਸਲਾਂਗੇ ਓਨਾ ਜ਼ਿਆਦਾ ਗਲੂਟੀਨ ਫਾਰਮ ਹੋਏਗਾ ਤੇ ਓਨਾ ਇਹਦਾ ਖਸਤਾਪਨ ਜਿਹੜਾ ਉਹ ਘਟੀ ਜਾਏਗਾ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਆਟਾ ਗੁੰਨਿਆ ਗਿਆ ਕਿ ਇਹਨੂੰ ਰੈਸਟ ਕਰਨਾ ਜ਼ਰੂਰੀ ਹੈ, ਤਾਂ ਹੀ ਪਾਣੀ ਜਿਹੜਾ ਉਹ ਪੂਰਾ ਅਬਜ਼ੌਰਬ ਹੋਏਗਾ ਇਹਦੇ ਵਿੱਚ। ਇਹਨੂੰ ਹੁਣ ਆਪਾਂ ਇੱਕ ਗਿੱਲੇ ਕੱਪੜੇ ਦੇ ਵਿੱਚ ਲਪੇਟ ਕੇ ਆਟੇ ਨੂੰ ਹੋਣ ਦੇਵਾਂਗੇ ਥੋੜੀ ਦੇਰ ਰੈਸਟ, ਤੇ ਉਧਰੋਂ ਆਪਣੇ ਜਿਹੜੇ ਨੇ ਆਲੂ ਹੋ ਜਾਣਗੇ ਤਿਆਰ। ਪੰਜ ਮਿੰਟ ਬਾਅਦ ਆਪਾਂ ਫਿਰ ਮਿਲਦੇ ਹਾਂ। ਔਰ ਇਹ ਲਾਸਟ ਤੀਸਰੀ ਸੀਟੀ, ਤਿੰਨ ਸੀਟੀਆਂ ਦੇ ਵਿੱਚ ਆਲੂ ਇਸ ਕੁੱਕਰ ਦੇ ਵਿੱਚ ਤਿਆਰ ਹੋ ਜਾਂਦੇ ਨੇ। ਸੌ ਗ੍ਰਾਮ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਤੋ ਤੇਲ ਦੇ ਵਿੱਚ ਹੁਣ ਆਪਾਂ ਪਾਵਾਂਗੇ ਤਾਂ ਦੋ ਚਮਚ ਸਾਬੂਤ ਧਨੀਏ ਦੇ। ਇਹਨੂੰ ਪਹਿਲਾਂ ਆਪਾਂ ਥੋੜਾ ਜਿਹਾ ਦਰਬੜਾ ਕੁੱਟ ਲਾਂਗੇ। ਇੱਕ ਚਮਚ ਇਹਦੇ ਵਿੱਚ ਪਾਵਾਂਗੇ ਜੀਰਾ ਔਰ ਇੱਕ ਚਮਚ ਇਹਦੇ ਵਿੱਚ ਪਾਵਾਂਗੇ ਸੌਂਫ, ਔਰ ਇਹਨੂੰ ਦੁਬਾਰਾ ਫੇਰ ਆਪਾਂ ਕੁੱਟ ਲਾਂਗੇ। ਜੇ ਸਾਰਿਆਂ ਨੂੰ ਰਲਾ ਕੇ ਕੁੱਟਦੇ ਹਾਂ ਤਾਂ ਧਨੀਆ ਘੱਟ ਕੁੱਟਿਆ ਜਾਂਦਾ ਤੇ ਬਾਕੀ ਦੋਨੋਂ ਜਿਹੜੇ ਮਸਾਲੇ ਨੇ ਉਹ ਵੱਧ ਕੁੱਟੇ ਜਾਂਦੇ ਨੇ। ਇਹਨੂੰ ਪਾਵਾਂਗੇ ਆਪਾਂ ਤੇਲ ਦੇ ਵਿੱਚ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਇੱਕ ਚਮਚ ਹਿੰਗ। ਜਦੋਂ ਜੀਰਾ ਚਟਕਣ ਲੱਗ ਗਿਆ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਅਦਰਕ। ਅਦਰਕ ਆਪਾਂ ਲੈਣੀ ਹੈ ਸੌ ਗ੍ਰਾਮ ਬਿਨਾਂ ਛਿੱਲੇ। ਜਦੋਂ ਆਪਾਂ ਇਹਨੂੰ ਛਿੱਲਾਂਗੇ ਤੇ ਕੱਦੂਕਸ ਕਰਾਂਗੇ। ਕੱਦੂਕਸ ਇਹ ਜਿਹੜੀ ਕਰਨੀ ਹੈ ਉਹ ਵੱਡੇ ਪਾਸੇ ਦੇ ਨਾਲ, ਇਸ ਪਾਸੇ ਦੇ ਨਾਲ ਕੱਦੂਕਸ ਕਰਨੀ ਹੈ। ਕੁਝ ਫਾਈਬਰ ਵੀ ਰਹਿ ਜਾਂਦਾ। ਤਕਰੀਬਨ ਇਹ ਤਿਆਰ ਜਿਹੜੀ ਹੈ ਪੰਜਾਹ ਸੱਠ ਗ੍ਰਾਮ ਹੀ ਹੁੰਦੀ ਹੈ। ਔਰ ਇਹਦੇ ਵਿੱਚ ਪਾਵਾਂਗੇ ਪੰਜ ਛੇ ਹਰੀਆਂ ਮਿਰਚਾਂ। ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਆਲੂ। ਗੈਸ ਨੂੰ ਰੱਖਣਾ ਹੈ ਮੀਡੀਅਮ ਫਲੇਮ ਦੇ ਉੱਪਰ ਤੇ ਨਮਕ ਇਹਦੇ ਵਿੱਚ ਉਹੀ ਸਵਾਦ ਅਨੁਸਾਰ, ਉਹੀ ਦੋ ਪਰਸੈਂਟ। ਇੱਕ ਕਿਲੋ ਜੇ ਤੁਹਾਡਾ ਹੈਗਾ ਤਾਂ ਉਸ ਹਿਸਾਬ ਨਾਲ ਵੀਹ ਗ੍ਰਾਮ ਬਣਦਾ। ਵੀਹ ਗ੍ਰਾਮ ਤਾਂ ਨਹੀਂ, ਤੁਸੀਂ ਇਹਦੇ 'ਚ ਦੋ ਤੋਂ ਢਾਈ ਚਮਚ ਜਿਹੜੇ ਨੇ ਉਹ ਨਮਕ ਦੇ ਇਹਦੇ ਵਿੱਚ ਪਾਣੇ ਨੇ। ਔਰ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚ ਛੇ ਗ੍ਰਾਮ ਕਾਲੀ ਮਿਰਚ। ਜਿੰਨਾ ਵੀ ਇਹਦੇ ਚ ਸਪਾਈਸੀਨੈਸ ਆਣੀ ਹੈ, ਉਹ ਸਾਰੀ ਕਾਲੀ ਮਿਰਚ ਤੋਂ ਹੀ ਆਣੀ ਹੈ। ਇਹਦੇ ਚ ਲਾਲ ਮਿਰਚ ਔਰ ਹਲਦੀ ਬਿਲਕੁਲ ਨਹੀਂ ਪੈਣੀ। ਔਰ ਦੋ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਅੰਬਚੂਰ ਦੇ, ਇਹ ਇਹਨੂੰ ਖਟਾਈ ਦੇਗਾ। ਸਾਰੇ ਮਸਾਲੇ ਵਿੱਚ ਪਾ ਕੇ ਇਹਨੂੰ ਰਲਾ ਦੇਣਾ ਔਰ ਰਲਾਉਣ ਤੋਂ ਬਾਅਦ ਆਲੂਆਂ ਨੂੰ ਥੋੜੀ ਦੇਰ ਛੱਡ ਦੇਣਾ। ਇਹ ਥੱਲਿਓਂ ਕੈਰਮਲਾਈਜ਼ ਹੋ ਜਾਣੇ ਚਾਹੀਦੇ ਨੇ ਥੋੜੇ, ਜਿਵੇਂ ਕਹਿ ਕਹਿ ਸਕਦੇ ਹੋ ਤੁਸੀਂ ਵੀ ਥੱਲੇ ਲੱਗ ਕੇ ਥੋੜੇ ਜਿਹੇ ਬਰਾਊਨਿਸ਼ ਹੋਣਗੇ, ਭੂਰੇ ਭੂਰੇ। ਉਹ ਟੇਸਟ ਜਿਹੜਾ ਉਹ ਜ਼ਬਰਦਸਤ ਟੇਸਟ ਤੁਹਾਡਾ ਆਏਗਾ। ਤੋ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਧਨੀਆ। ਇਹਨਾਂ ਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਆਲਰੇਡੀ ਜਿਹੜੇ ਆਲੂ ਨੇ ਉਹ ਆਪਣੇ ਪਾਣੀ ਦੇ ਵਿੱਚ ਪਹਿਲਾਂ ਹੀ ਕੁਕਡ ਨੇ, ਬੋਇਲਡ ਨੇ ਸਾਰੇ ਦੇ ਸਾਰੇ। ਤਾਂ ਇਹ ਦਸ ਮਿੰਟ ਦੇ ਵਿੱਚ ਵਿੱਚ ਹੀ ਆਪਣੀ ਜਿਹੜੀ ਸਾਰੀ ਜਿਹੜੀ ਇਹ ਸਬਜ਼ੀ ਉਹ ਤਿਆਰ ਹੋ ਜਾਣੀ ਹੈ। ਬਹੁਤ ਸਵਾਦ ਸਬਜ਼ੀ ਹੈ। ਸਮੋਸਿਆਂ ਦੇ ਵਿੱਚ ਭਰਨ ਤੋਂ ਇਲਾਵਾ ਵੈਸੇ ਵੀ ਤੁਸੀਂ ਜੀਰਾ ਆਲੂ ਜਿਹੜਾ ਉਹ ਇਸੇ ਤਰ੍ਹਾਂ ਬਣਾਓਗੇ ਤਾਂ ਨਜ਼ਾਰਾ ਆ ਜਾਊਗਾ ਤੁਹਾਨੂੰ। ਗਰਮ ਸਬਜ਼ੀ ਦੀ ਸਟਫਿੰਗ ਨਹੀਂ ਹੋਣੀ ਸਮੋਸੇ ਦੇ ਵਿੱਚ। ਤਾਂ ਜਦੋਂ ਤੱਕ ਹੁਣ ਸਬਜ਼ੀ ਠੰਡੀ ਹੁੰਦੀ ਹੈ, ਆਪਣਾ ਆਟਾ ਜਿਹੜਾ ਇਹ ਡੋ ਹੈ ਇਹ ਤਿਆਰ ਹੋ ਗਿਆ। ਇਹ ਲਗਭਗ ਪੰਜ ਸੌ ਗ੍ਰਾਮ ਹੋਣਾ ਚਾਹੀਦਾ, ਲਗਭਗ ਪੰਜ ਸੌ ਗ੍ਰਾਮ ਹੈ। ਹੁਣ ਆਪਾਂ ਇਹਨੂੰ ਇੱਕ ਸਾਰ ਹਿੱਸਿਆਂ ਦੇ ਵਿੱਚ ਵੰਡਣਾ। ਇੱਕ ਤਰੀਕਾ ਤਾਂ ਅੰਦਾਜ਼ਾ, ਦੂਜਾ ਤਰੀਕਾ ਜਿਹੜਾ ਹੈਗਾ ਉਹ ਇਹ ਹੈ ਕਿ ਵੀ ਤੁਸੀਂ ਇਹਨੂੰ ਲੰਬਾ ਇਸ ਤਰ੍ਹਾਂ ਰੋਲ ਕਰ ਲਓ। ਹੁਣ ਇਹਦੇ ਉੱਪਰ ਇੱਕ ਇੱਕ ਇੰਚ ਦੇ ਉੱਪਰ ਆਪਾਂ ਨਿਸ਼ਾਨ ਲਾ ਲਾਂਗੇ। ਇਹ ਇੱਕਦਮ ਬਰਾਬਰ ਲੋਈਆਂ ਤੁਹਾਡੀਆਂ ਜਿਹੜੀਆਂ ਨੇ ਉਹ ਬਣ ਜਾਣਗੀਆਂ। ਤਾਂ ਤੁਸੀਂ ਦੇਖੋਗੇ ਇਹ ਲੋਈਆਂ ਸਾਰੀਆਂ ਬਰਾਬਰ ਵਜ਼ਨ ਦੀਆਂ ਹੋ ਗਈਆਂ ਹੋਣਗੀਆਂ। ਤੋਂ ਪਹਿਲਾਂ ਗੋਲ ਕਰਕੇ ਫਿਰ ਇਹਨੂੰ ਥੋੜਾ ਜਿਹਾ ਲੰਬਾ ਕਰ ਲੈਣਾ। ਜੇ ਮਾੜੀ ਮੋਟੀ ਵਿੰਗੀ ਟੇਢੀ ਵੀ ਹੋਊਗੀ ਤਾਂ ਕੋਈ ਦਿੱਕਤ ਨਹੀਂ ਹੈ, ਬਹੁਤ ਫੋਰਗਿਵਿੰਗ ਹੈ ਇਹ। ਔਰ ਇਹਨੂੰ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਕੱਟ ਕੇ ਦੋ ਕਰ ਲੈਣਾ ਔਰ ਇਹ ਆਪਾਂ ਸਾਰੇ ਬਣਾ ਕੇ ਰੱਖ ਲਾਂਗੇ। ਹੁਣ ਇਹਦੀ ਬਣਾਵਾਂਗੇ ਆਪਾਂ ਸ਼ੇਪ, ਬਿਲਕੁਲ ਸਿੰਪਲ ਹੈ। ਆ ਜਿਹੜੀ ਲੰਬੀ ਲਾਈਨ ਹੈ ਸਿੱਧੀ ਵਾਲੀ, ਇਹਦੇ ਤੇ ਪਾਣੀ ਲਗਾ ਲੈਣਾ ਥੋੜਾ ਜਿਹਾ ਔਰ ਇਹਨੂੰ ਇਸ ਤਰ੍ਹਾਂ ਆਪਸ ਦੇ ਵਿੱਚ ਜੋੜ ਦੇਣਾ, ਉਂਗਲੀ ਦੇ ਉੱਤੇ ਰੱਖ ਕੇ ਇਸ ਤਰ੍ਹਾਂ ਇਹਨੂੰ ਜੋੜ ਦਿਓ। ਹੱਥ ਦਾ ਇਸ ਤਰ੍ਹਾਂ ਕੱਪ ਬਣਾ ਲਿਆ, ਇਹਦੇ ਵਿੱਚ ਇਹਨੂੰ ਤੁਸੀਂ ਰੱਖ ਲਓ ਔਰ ਇਹਦੇ 'ਚ ਆਪਾਂ ਭਰਾਂਗੇ ਸਬਜ਼ੀ। ਇੰਨੀ ਦੇਰ ਦੇ ਵਿੱਚ ਸਬਜ਼ੀ ਵੀ ਠੰਡੀ ਹੋ ਚੁੱਕੀ ਹੈ। ਸਬਜ਼ੀ ਨੂੰ ਜ਼ਰਾ ਠੋਕ ਠੋਕ ਕੇ ਫਿਲਿੰਗ ਨੂੰ ਇਹਦੇ ਵਿੱਚ ਭਰਨਾ ਚੰਗੀ ਤਰ੍ਹਾਂ।
ਉਸ ਤੋਂ ਬਾਅਦ ਇਹਦੇ ਉੱਪਰਲੇ ਪਾਸੇ ਇੱਥੇ ਪਾਣੀ ਲਗਾ ਲੈਣਾ, ਇਹਨੂੰ ਖਿੱਚ ਕੇ ਇਹਦੇ ਨਾਲ ਇੱਧਰ ਜੋੜ ਦੇਣਾ ਔਰ ਇਹ ਸਾਰੇ ਨੂੰ ਆਪਸ ਦੇ ਵਿੱਚ ਚੰਗੀ ਤਰ੍ਹਾਂ ਚਿਪਕਾ ਦੇਣਾ। ਸਮੋਸੇ ਨੂੰ ਬਿਠਾਣਾ ਬਹੁਤ ਜ਼ਰੂਰੀ ਹੈ, ਸਿੱਧਾ ਇਸ ਤਰ੍ਹਾਂ ਇਹਦਾ ਪੈਰ ਜਿਹੜਾ ਇਹ ਬਣਨਾ ਜ਼ਰੂਰੀ ਹੈ। ਤੇ ਇਹ ਤੁਹਾਡਾ ਸਮੋਸਾ ਜਿਹੜਾ, ਇਹਨੂੰ ਆਪਾਂ ਰੈਸਟ ਕਰਾਂਗੇ ਘੱਟੋ ਘੱਟ ਦਸ ਮਿੰਟ, ਸਿੱਧਾ ਇਹਨੂੰ ਨਹੀਂ ਤਲਾਂਗੇ। ਇਹ ਸਾਰੇ ਸਮੋਸੇ ਆਪਾਂ ਪਹਿਲਾਂ ਫਿਲਿੰਗ ਕਰ ਲਾਂਗੇ। ਤੋ ਸਮੋਸੇ ਫਿਲਿੰਗ ਆਪਣੀ ਹੋ ਗਈ ਤਿਆਰ, ਸਾਰੇ ਵੀਹ ਸਮੋਸੇ ਆਪਣੇ ਬਣੇ ਨੇ। ਤੇ ਹੁਣ ਆ ਗਿਆ ਇਹਨਾਂ ਨੂੰ ਤਲਣ ਦਾ ਜਾਂ ਬੇਕ ਕਰਨ ਦਾ ਸਵਾਲ। ਜੇ ਤੁਸੀਂ ਤਲਣਾ ਨਹੀਂ ਚਾਹੁੰਦੇ ਤਾਂ ਸਮੋਸੇ ਚੱਕ ਕੇ ਤੁਸੀਂ ਏਅਰ ਫਰਾਇਰ ਦੇ ਵਿੱਚ ਜਾਂ ਓਵਨ ਦੇ ਵਿੱਚ ਰੱਖ ਸਕਦੇ ਹੋ। ਸਮੋਸਿਆਂ ਨੂੰ ਜਿਹੜੀ ਟੈਂਪਰੇਚਰ ਦੇਣੀ ਹੈ ਏਅਰ ਫਰਾਇਰ ਦੇ ਵਿੱਚ ਇੱਕ ਸੌ ਅੱਸੀ ਡਿਗਰੀ ਦੇ ਉੱਤੇ ਕਰਕੇ ਦਸ ਮਿੰਟ ਦੇ ਉੱਪਰ ਆਪਾਂ ਇਹਦਾ ਟਾਈਮਰ ਲਾ ਦਾਂਗੇ, ਕਿਉਂਕਿ ਜਿਹੜੀ ਹੀਟ ਬਾਹਰੋਂ ਅੰਦਰ ਨੂੰ ਜਾਣੀ ਹੈ, ਜੇ ਬਹੁਤ ਜ਼ਿਆਦਾ ਹੀਟ ਟੈਂਪਰੇਚਰ ਹੋਈ ਤਾਂ ਬਾਹਰੋਂ ਪੱਕ ਜੂਗਾ, ਅੰਦਰੋਂ ਕੱਚਾ ਰਹਿ ਜੂਗਾ। ਤੇ ਜੇ ਟੈਂਪਰੇਚਰ ਲੋ ਹੋ ਗਈ ਤਾਂ ਜਦੋਂ ਆਪਾਂ ਤਲਾਂਗੇ ਤਾਂ ਉਹਨੇ ਤੇਲ ਸੱਕ ਕਰ ਲੈਣਾ। ਤਾਂ ਨਾਰਮਲੀ ਕਹਿੰਦੇ ਨੇ ਜੀ ਲੋ ਮੀਡੀਅਮ ਫਲੇਮ, ਪਰ ਲੋ ਮੀਡੀਅਮ ਫਲੇਮ ਦਾ ਆਪਣੇ ਆਪ 'ਚ ਕੋਈ ਮਤਲਬ ਤਾਂ ਬਣਦਾ ਨਹੀਂ। ਤਾਂ ਸਹੀ ਟੈਂਪਰੇਚਰ ਜਿਹੜਾ ਹੈਗਾ ਆਪਾਂ ਇਹਦੇ ਨਾਲ ਨਾਪਾਂਗੇ। ਇਹਦਾ ਟੈਂਪਰੇਚਰ ਹੋਣਾ ਚਾਹੀਦਾ ਇੱਕ ਸੌ ਪੰਤਾਲੀ ਤੋਂ ਪੰਜਾਹ ਡਿਗਰੀ। ਇਹ ਹੁਣ ਹਾਲੇ ਸ਼ੁਰੂ ਹੋਇਆ ਗਰਮ ਹੋਣਾ, ਆਪਾਂ ਵੇਟ ਕਰਾਂਗੇ ਇੱਕ ਸੌ ਪੰਤਾਲੀ ਤੋਂ ਪੰਜਾਹ ਡਿਗਰੀ ਜਦੋਂ ਇਹਦਾ ਟੈਂਪਰੇਚਰ ਆਊਗਾ ਉਦੋਂ ਸਮੋਸੇ ਇਹਦੇ ਵਿੱਚ ਪਾਵਾਂਗੇ। ਹੌਲੀ ਹੌਲੀ ਕੁੱਕ ਹੋਣਗੇ ਔਰ ਬਹੁਤ ਸ਼ਾਨਦਾਰ ਪੰਜ ਤੋਂ ਸੱਤ ਮਿੰਟ ਲੈਣਗੇ ਔਰ ਇੰਨੇ ਖਸਤਾ ਔਰ ਵਧੀਆ ਬਣਨਗੇ ਸਮੋਸੇ ਵੀ ਤੁਸੀਂ ਦੇਖੋਗੇ। ਤਾਂ ਹੁਣ ਇਹਦਾ ਟੈਂਪਰੇਚਰ ਤੁਸੀਂ ਦੇਖ ਸਕਦੇ ਹੋ ਇੱਕ ਸੌ ਬਾਈ ਡਿਗਰੀ ਹੈ। ਇਸ ਵੇਲੇ ਨਹੀਂ ਪਾਣਾ, ਤੇਲ ਚੱਕ ਲੂਗਾ। ਆਪਾਂ ਵੇਟ ਕਰਾਂਗੇ ਕਿ ਇਹਦਾ ਟੈਂਪਰੇਚਰ ਇੱਕ ਸੌ ਪੰਤਾਲੀ ਤੋਂ ਪੰਜਾਹ ਡਿਗਰੀ ਹੋ ਜਾਵੇ। ਤਾਂ ਹੁਣ ਇਹਦਾ ਟੈਂਪਰੇਚਰ ਆ ਗਿਆ ਇੱਕ ਸੌ ਪੰਜਾਹ ਡਿਗਰੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਮੋਸੇ, ਉਹ ਇਹਦੀ ਟੈਂਪਰੇਚਰ ਨੂੰ ਖਿੱਚ ਕੇ ਥੱਲੇ ਵੀ ਲੈ ਜਾਊਗਾ। ਹੌਲੀ ਹੌਲੀ ਇਹਦੇ ਵਿੱਚ ਆਪਾਂ ਸਾਰੇ ਸਮੋਸੇ ਪਾ ਦਾਂਗੇ। ਸਾਰੇ ਮਤਲਬ ਅੱਠ ਤੋਂ ਦਸ ਸਮੋਸੇ, ਵੀਹ ਸਮੋਸੇ ਟੋਟਲ ਨੇ। ਦੋ ਵਾਰੀ ਦੇ ਵਿੱਚ ਆਪਾਂ ਤਲਾਂਗੇ। ਟੈਂਪਰੇਚਰ ਦਾ ਖਾਸ ਧਿਆਨ ਰੱਖਣਾ ਹੈ। ਟੈਂਪਰੇਚਰ ਘੱਟ ਹੋ ਗਿਆ ਤਾਂ ਇਹਨੇ ਤੇਲ ਚੱਕ ਲੈਣਾ ਹੈ, ਜ਼ਿਆਦਾ ਹੋ ਗਿਆ ਤਾਂ ਅੰਦਰ ਤੱਕ ਜਿਹੜੇ ਸਮੋਸੇ ਨੇ ਤੁਹਾਡੇ ਉਹ ਪੱਕਣਗੇ ਨਹੀਂ। ਇਸ ਵੇਲੇ ਆਪਾਂ ਹੁਣ ਇਹਦਾ ਟੈਂਪਰੇਚਰ ਦੇਖਦੇ ਹਾਂ। ਇਹਦਾ ਟੈਂਪਰੇਚਰ ਇੱਕ ਸੌ ਪੰਜਾਹ ਤੋਂ ਉੱਪਰ ਹੈ। ਹੁਣ ਆਪਾਂ ਇਹਦੀ ਫਲੇਮ ਨੂੰ ਮੀਡੀਅਮ ਕਰ ਦਾਂਗੇ ਇੱਥੋਂ।
ਇਹਦੀ ਟੈਂਪਰੇਚਰ ਇੱਕ ਸੌ ਅਠਤਾਲੀ, ਪੰਤਾਲੀ, ਪੰਜਾਹ ਦੇ ਵਿੱਚ ਵਿੱਚ ਆਪਾਂ ਮੇਨਟੇਨ ਕਰਨੀ ਹੈ ਔਰ ਇਹ ਮੇਨਟੇਨਡ ਹੀ ਰਹੂਗੀ। ਪੰਜ ਤੋਂ ਸੱਤ ਮਿੰਟ ਲੱਗਣਗੇ ਇਹਨੂੰ ਪੱਕਦੇ ਪੱਕਦੇ। ਜਿੰਨੇ ਸਹਿਜਤਾ ਔਰ ਪਿਆਰ ਨਾਲ ਆਪਾਂ ਬਣਾਵਾਂਗੇ, ਉਨਾ ਹੀ ਸਵਾਦ ਇਹ ਬਣੇਗਾ ਖਾਣ ਦੇ ਵਿੱਚ ਵੀ ਤੇ ਖਵਾਉਣ ਦੇ ਵਿੱਚ ਵੀ। ਤਾਂ ਏਅਰ ਫਰਾਇਰ ਦੇ ਵਿੱਚ ਵੀ ਜਿਹੜੇ ਸਮੋਸੇ ਨੇ, ਤੁਸੀਂ ਦੇਖ ਸਕਦੇ ਹੋ, ਉਹਨਾਂ ਦਾ ਟੈਂਪਰੇਚਰ ਵੀ ਜਿਹੜਾ ਇੱਕ ਸੌ ਪੰਤਾਲੀ ਤੋਂ ਲੈ ਕੇ ਪੰਜਾਹ ਦੇ ਵਿੱਚ ਵਿੱਚ ਹੁੰਦਾ ਔਰ ਇਹ ਵੀ ਹੌਲੀ ਹੌਲੀ ਦੇਖੋ ਬਰਾਊਨ ਹੋਣੇ ਸ਼ੁਰੂ ਹੋ ਗਏ ਨੇ। ਟੈਂਪਰੇਚਰ ਇਹਦਾ ਮੇਨਟੇਨਡ ਹੈ, ਬੁਲਬੁਲੇ ਘਟ ਗਏ, ਇਹਦਾ ਮਤਲਬ ਮੋਇਸਚਰ ਜਿਹੜਾ ਉਹ ਹੌਲੀ ਹੌਲੀ ਘਟ ਰਿਹਾ। ਔਰ ਦੇਖੋ, ਜੇ ਹਾਈ ਟੈਂਪਰੇਚਰ ਤੇ ਪਾਇਆ ਹੁੰਦਾ ਤਾਂ ਇਹਦੀ ਸਕਿਨ ਦੇ ਉੱਤੇ ਬੁਲਬੁਲੇ ਬੁਲਬੁਲੇ ਆ ਜਾਂਦੇ। ਟੈਂਪਰੇਚਰ ਸਹੀ ਹੈ ਤਾਂ ਸਕਿਨ ਇਹਦੀ ਸਮੋਸਿਆਂ ਦੀ ਇੱਕਦਮ ਸਹੀ ਰਹੂਗੀ। ਤਾਂ ਸਮੋਸੇ ਆਪਣੇ ਤਿਆਰ ਨੇ। ਡੇਢ ਸੌ ਡਿਗਰੀ ਤੇ ਆਪਾਂ ਇਹਨੂੰ ਕੁੱਕ ਕੀਤਾ, ਕੁਛ ਨਹੀਂ ਕੀਤਾ, ਮੀਡੀਅਮ ਫਲੇਮ ਦੇ ਉੱਤੇ ਇਹਨੂੰ ਆਪਾਂ ਕੁੱਕ ਕਰਿਆ। ਇੱਕ ਵਾਰੀ ਜਦੋਂ ਟੈਂਪਰੇਚਰ ਆ ਗਿਆ, ਹੁਣ ਆਪਾਂ ਇਹ ਸਮੋਸਿਆਂ ਨੂੰ ਕੱਢਾਂਗੇ ਬਾਹਰ। ਪਰ ਇੱਕ ਚੀਜ਼ ਦਾ ਧਿਆਨ ਰੱਖਣਾ, ਸਮੋਸਿਆਂ ਨੂੰ ਦਸ ਪੰਦਰਾਂ ਮਿੰਟ ਬਾਅਦ ਖਾਣਾ ਚਾਹੀਦਾ। ਉਦੋਂ ਤੱਕ ਇਹਦੇ ਜਿੰਨੇ ਵੀ ਫਲੇਵਰਸ ਨੇ ਸਾਰੇ ਉਹ ਟੋਟਲ ਇਹਦੇ ਵਿੱਚ ਰਚ ਜਾਂਦੇ ਨੇ। ਤੇ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਜਿਹੜੇ ਏਅਰ ਫਰਾਇਰ ਵਾਲੇ ਸਾਡੇ ਸਮੋਸੇ ਨੇ, ਉਹਨਾਂ ਦਾ ਕੀ ਬਣਿਆ। ਵਿੱਚ ਪਏ ਤੁਹਾਨੂੰ ਪਤਾ ਨਹੀਂ ਲੱਗ ਸਕਦਾ ਕਿ ਕਿਹੜੇ ਏਅਰ ਫਰਾਇਰ ਦੇ ਨੇ ਤੇ ਕਿਹੜੇ ਤਲੇ ਗਏ ਨੇ, ਹਲਕਾ ਜਿਹਾ ਡਿਫਰੈਂਸ ਹੈ, ਪਰ ਯਕੀਨਨ ਜਿਹੜੇ ਤੇਲ ਦੇ ਵਿੱਚ ਤਲੇ ਨੇ ਉਹ ਜ਼ਿਆਦਾ ਸਵਾਦ ਹੋਣਗੇ, ਉਮਾਮੀ ਟੇਸਟ ਉਹਦਾ ਆਊਗਾ। ਪੰਜ ਸੱਤ ਮਿੰਟ ਇਹਨਾਂ ਨੂੰ ਹੋਣ ਦਿੰਦੇ ਆ ਠੰਡੇ, ਫਿਰ ਕਰਦੇ ਆ ਇਹਦਾ ਟੇਸਟ। ਤਾਂ ਸਮੋਸੇ ਹੋ ਗਏ ਆਪਣੇ ਤਿਆਰ। ਤੁਸੀਂ ਦੇਖ ਸਕਦੇ ਹੋ ਕੋਈ ਇਹਦੇ ਉੱਪਰ ਕਿਸੇ ਕਿਸਮ ਦਾ ਕੋਈ ਬਲਿਸਟਰ ਨਹੀਂ ਹੈ, ਸਹੀ ਟੈਂਪਰੇਚਰ ਤੇ ਪੱਕਿਆ ਹੋਇਆ। ਤੇ ਹੁਣ ਆਪਾਂ ਦੇਖਦੇ ਹਾਂ ਇਹਨੂੰ ਖਾ ਕੇ। ਵੈਸੇ ਅਜੇ ਪੂਰਾ ਠੰਡਾ ਤਾਂ ਨਹੀਂ ਹੋਇਆ, ਧੂੰਏਂ ਨਿਕਲ ਰਹੇ ਨੇ, ਪਰ ਫਿਰ ਵੀ ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ, ਇੰਨਾ ਖਸਤਾ ਕਿ ਮੂੰਹ ਦੇ ਵਿੱਚ ਪਾਉਂਦੇ ਸਾਰ ਹੀ ਘੁਲ ਜਾਂਦਾ। ਅਗਲੀ ਵਾਰੀ ਆਟੇ ਨਾਲ ਆਪਾਂ ਹੋਰ ਕੀ ਬਣਾ ਸਕਦੇ ਹਾਂ, ਉਹਦੇ ਤੇ ਕਰਾਂਗੇ ਗੱਲ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ।